ਹੋ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਨਾ ਬਾਈ ਆ ਚਾਚੇ ਕੋਲ ਨਾ ਮੈਸ ਵਿਕਾਊ ਆ ਤੇ ਤੁਹਾਨੂੰ ਦਿਖਾ ਦੇਣਾ ਪਹਿਲਾਂ। ਆ ਦੇਖੋ, ਸਿੰਗ ਸੁੰਗ ਦੇਖ ਲਓ, ਵਧੀਆ ਗੋਲ ਨੇ ਤੇ ਚਲੋ ਚਾਰੇ ਪਾਸੋਂ ਦਿਖਾ ਦੇਣਾ ਮੈਂ। ਕੱਲ੍ਹ ਸੂਈ ਆ ਬਾਈ, ਠੀਕ ਹੈ, ਕੋਈ ਵਪਾਰ ਲਾਈਨ ਦੇ ਵਿੱਚ ਨਹੀਂ ਹੈਗੀ, ਘਰੇ ਰੱਖੀ ਹੋਈ ਮੈਂਸ ਆ ਬਾਈ, ਠੀਕ ਹੈ। ਉਹ ਬੱਚਾ ਬੈਠਾ, ਬੱਚਾ ਵੀ ਦਿਖਾ ਦਿੰਦਾ ਤੈਨੂੰ ਮੈਂ, ਤੇ ਆਪਾਂ ਗੱਲ ਵੀ ਕਰਾਂਗੇ ਬਾਅਦ ਦੇ ਵਿੱਚ। ਆ ਬੈਠਾ ਇਹ ਕੱਟਾ ਬਾਈ, ਠੀਕ ਹੈ। ਤੇ ਚਾਚਾ ਜੀ, ਕੀ ਹਾਲ ਚਾਲ ਆ?
ਵਧੀਆ।
ਥੋੜ੍ਹਾ ਉੱਚੀ ਬੋਲੋ, ਮੈਕ ਹੈ ਨਹੀਂ ਆਪਣੇ ਕੋਲ।
ਹਾਂ, ਵਧੀਆ ਜੀ, ਵਧੀਆ।
ਚਾਚਾ ਜੀ, ਮੈਂਸ ਵਿਕਾਊ ਕਰਤੀ?
ਹਾਂ।
ਅੱਛਾ, ਕਿੰਨਵੇਂ ਸੂਏ ਪਹਿਲਾਂ ਤਾਂ ਇਹ ਦੱਸੋ ਮੈਨੂੰ।
ਇਹ ਦੂਜੇ ਸੂਏ ਸੂਈ ਹੈ।
ਦੂਜੇ ਸੂਏ। ਪਹਿਲਾਂ ਪਿਛਲੇ ਸਾਲ ਵੀ ਤੁਹਾਡੇ ਕੋਲ ਸੀ ਨਾ?
ਹਾਂ, ਘਰ ਦੀ ਪਾਲੀ ਹੋਈ ਹੈ।
ਅੱਛਾ, ਕੱਟੀ ਪਾਲੀ ਹੋਈ ਹੈ, ਠੀਕ ਹੈ। ਤੇ ਬਾਈ ਦੁੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ ਆਪਾਂ 11 ਲੀਟਰ ਚੋਇਆ।
11 ਲੀਟਰ ਚੋਇਆ।
ਪਹਿਲੇ ਸੂਏ।
ਪਹਿਲੇ ਸੂਏ।
ਹਾਂ।
ਤੇ ਬਾਈ ਐ ਤਾਂ ਨਹੀਂ ਹੈਗਾ ਕਿ ਮਤਲਬ ਜੇ ਕੋਈ ਆਵੇ ਉਹਨੂੰ ਚੱਕ ਕੇ ਸਿੰਗਾਂ ਤੇ ਚੱਕ ਲੇ?
ਮੈਂ ਆਖਿਆ ਚਾਹੇ ਜਵਾਕ ਖੋਲੀ ਫਿਰ।
ਇੰਨੀ ਸੀਲ ਆ?
ਐਨੀ ਸੀਲ ਆ, ਮੈਂ ਪਰੇ ਹੁਣਾ ਭੋਲੇ ਹੋਈ ਨੇੜੇ, ਹੋਈ ਨੇੜੇ।
ਲੈ ਬਈ ਲੈ, ਲੈ।
ਜਿਵੇਂ ਮਰਜ਼ੀ ਹੱਥ ਫੇਰੇ, ਜਿੱਥੇ ਮਰਜ਼ੀ, ਜਿੱਥੇ ਜਿੱਥੇ ਮੰਨਦਾ, ਡਰੂਗੀ ਮਾਰਦੀ।
ਤੇ ਬਾਈ ਇਹ ਚਾਚਾ ਤਸੱਲੀ ਆ?
ਬਿਲਕੁਲ ਗਰੰਟੀ ਆ।
ਅੱਛਾ ਬਾਈ ਜੀ, ਜੇ
ਐਡੀ ਕੱਟੇ ਜਿੱਡੀ ਪਾਲੀ ਹੋਈ ਆ ਮੇਰੀ।
ਅੱਛਾ।
ਇਹਦਾ ਕੱਟਾ ਗਾ।
ਅੱਛਾ, ਮਤਲਬ ਆਪਾਂ ਇਹ ਤੁਹਾਡੀ ਘਰੇ ਰੱਖੀ ਹੈ ਨਾ, ਕਿ ਮਤਲਬ ਦੋ ਡੰਗ ਜਾਂ ਤਿੰਨ ਡੰਗ ਚੋ ਕੇ ਲਿਜਾ ਸਕਦਾ ਅਗਲਾ?
ਜਮਾ ਜਮਾ ਗਰੰਟੀ ਨਾਲ।
ਹਾਂ, ਤੇ ਕੋਈ ਮਤਲਬ ਘਰੇ ਰੱਖਣ ਵਾਲੀ ਹੈਗੀ ਕਿ ਨਹੀਂ ਹੈਗੀ?
ਬਿਲਕੁਲ ਜਮਾ ਯਾਰ, ਘਰੇ ਰੱਖਣ ਵਾਲੀ। ਮੈਂ ਆਖਿਆ ਕੋਈ ਵਪਾਰ ਵਾਲਾ ਕੰਮ ਹੀ ਨਹੀਂ, ਆਪਾਂ ਕਿਹੜਾ ਕੋਈ ਐਂ ਵੇਚਦੇ ਆ ਵੀ ਯਾਰ ਲੜਾਈ ਲਈ ਵੇਚਦੇ ਜਾਂ ਕੁਛ।
ਨਹੀਂ, ਇਹ ਤਾਂ ਮੈਨੂੰ ਪਤਾ ਬਾਈ ਤੁਹਾਡਾ ਵਪਾਰ ਲਾਈਨ ਨਹੀਂ ਹੈਗਾ ਘਰੇ, ਪਿਛਲੇ ਸਾਲ ਵੀ ਹੈਗੀ ਤੁਹਾਡੇ ਕੋਲ ਇਹ। ਤੇ ਦੇਣੀ ਚਾਚਾ ਜੀ, ਕੀ ਰੇਟ ਰੂਟ ਹੈ ਇਹਦਾ?
1.25 ਲੱਖ ਰੁਪਏ।
1,25,000 ਡਿਮਾਂਡ ਆ। ਬਾਕੀ ਬਾਈ ਮੌਕੇ ਤੇ ਮਾਣ ਤਾਨ ਹੋ ਜੂ, ਮੌਕੇ ਤੇ ਬਾਈ ਮਾਣ ਤਾਨ ਹੋ ਜੂ ਆਪਦੀ ਤੁਸੀਂ, ਕਿਉਂ ਮੇਰੀ ਲਾਈਨ ਨਹੀਂ ਹੈਗੀ ਬਾਈ ਪਸ਼ੂਆਂ ਮੈਸਾਂ ਦੀ, ਤੇ ਆਪਣਾ ਟਰੈਕਟਰਾਂ ਦਾ ਕੰਮ ਆ, ਤੇ ਮੈਨੂੰ ਬਹੁਤਾ ਇਹਨਾਂ ਬਾਰੇ ਪਤਾ ਵੀ ਨਹੀਂ ਹੈਗਾ। ਬਾਕੀ ਤੁਸੀਂ ਬਾਈ ਜੀ ਆਪਦਾ ਦੇਖ ਕੇ, ਚੋ ਕੇ, ਤਸੱਲੀ ਕਰਕੇ, ਹੈ ਨਾ।
ਮੇਰਾ ਪੋਤਾ ਖੋਲੀ ਫਿਰਦਾ ਯਾਰ।
ਅੱਛਾ, ਤੇ ਇਹਦੀ ਬਾਈ ਤੁਸੀਂ ਆ ਕੇ ਨਾ ਤਸੱਲੀ ਕਰਕੇ, ਦੁੱਧ ਚੋ ਕੇ ਤੇ ਚਾਚੇ ਨਾਲ ਕਰ ਲਿਓ ਸੌਦਾ।
ਕੋਈ ਦਲਾਲੀ ਨਹੀਂ ਬਾਈ, ਲੈਣੀ ਨਾ ਜਾਂ ਦੇਣੀ, ਠੀਕ ਹੈ ਨਾ ਗੱਲ ਬਾਈ? ਤੇ ਸਿੱਧਾ ਬਾਈ ਜ਼ਿਮੀਂਦਾਰ ਕੋਈ ਭਰਾ ਆਵੇ ਤਾਂ ਆਪਾਂ ਮਤਲਬ ਖੁਸ਼ੀ ਹੋਊਗੀ ਕਿ ਨਹੀਂ, ਘਰੇ ਰੱਖਣ ਵਾਲਾ।
ਜਿਹਨੇ ਜਵਾਕਾਂ ਨੂੰ ਦੁੱਧ
ਦੁੱਧ ਪਵਾਉਣਾ ਬਾਈ, ਉਹਨਾਂ ਨੂੰ ਹੋਰ ਆਪਾਂ ਮਾਨਤਾਨ ਕਰ ਦਾਂਗੇ ਜਿਹਨੇ ਘਰੇ ਰੱਖਣੀ ਆ, ਹਨਾ ਬਾਈ? ਤੇ ਚਾਚਾ ਜੀ, ਮੋਬਾਈਲ ਨੰਬਰ ਕਿੰਨਾ?
96535।
96535।
11600।
11600। ਬਾਈ ਜੀ, ਇਸ ਨੰਬਰ ਤੇ ਕੰਟੈਕਟ ਕਰ ਲਿਓ। ਮੈਸ ਦੀ ਆਪਦੀ ਤਸੱਲੀ ਕਰਕੇ, ਚੋ ਕੇ, ਦੋ ਡੰਗ ਚੋ, ਚਾਰ ਡੰਗ ਚੋ, ਬਸ ਜਿੰਨਾ ਚਿਰ ਤੁਹਾਨੂੰ ਤਸੱਲੀ ਨਹੀਂ ਹੁੰਦੀ ਬਾਈ, ਆਪਦਾ ਸੌਦਾ ਬਾਅਦ ਕਰ ਲਿਓ ਜਿੰਨੇ ਦਾ ਹੁੰਦਾ, ਹਨਾ ਬਾਈ? ਆਪਾਂ ਕੁਛ ਨਾ ਲੈਣਾ ਇਹਦੇ ਵਿੱਚ, ਨਾ ਕੁਛ ਦੇਣਾ, ਕਿਉਂ ਲਿਹਾਜ਼ ਦਾ ਕੰਮ ਆ ਸਾਡਾ ਜੀ। ਤੇ ਆਹ ਬੱਚਾ ਬੈਠਾ, ਬੱਚਾ ਤੁਹਾਨੂੰ ਮੈਂ ਦੁਬਾਰੇ ਵੀ ਦਿਖਾ ਦੇਣਾ, ਆਹ ਬੈਠਾ, ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਚਾਚਾ ਜੀ, thank you ਵੀਰੇ।